ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਆਪਣੀ ਕਾਰ ਦੇ ਨਾਲ ਸਕੂਟਰ ਸਵਾਰਾਂ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਪੁਲਿਸ ਮੁਲਾਜ਼ਮ ਤੇ ਸ਼ਰਾਬ ਪੀਤੇ ਹੋਣ ਦੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ। ਦੱਸਦੇ ਕਿ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਇੱਕ ਪੁਲਿਸ ਮੁਲਾਜ਼ਮ ਪ੍ਰਨਾਮ ਸਿੰਘ ਨੇ ਸੜਕ ਤੇ ਖੜੇ ਚਾਰ ਕਰੀਬ ਮੋਟਰਸਾਈਕਲਾਂ ਨੂੰ ਟੱਕਰ ਮਾਰੀ। ਇਸ ਦੇ ਨਾਲ ਹੀ ਦੋ ਨੌਜਵਾਨਾਂ ਨੂੰ ਵੀ ਟੱਕਰ ਮਾਰੀ, ਜਿਸ ਕਾਰਨ ਨੌਜਵਾਨ ਜ਼ਖਮੀ ਹੋ ਗਿਆ। ਲੋਕਾਂ ਦਾ ਕਹਿਣਾ ਹੈ ਕਿ ਉਹ ਸੜਕ ਤੇ ਖੜੇ ਸਨ ਤਾਂ ਪਿੱਛੋਂ ਆ ਰਹੇ ਇੱਕ ਵਾਹਨ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਵਾਹਨ ਦਾ ਜੋ ਡਰਾਈਵਰ ਹੈ ਪੁਲਿਸ ਮੁਲਾਜ਼ਮ, ਉਸਨੇ ਨਸ਼ਾ ਕੀਤਾ ਹੋਇਆ ਸੀ, ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀ, ਜਿਸ ਤੋਂ ਬਾਅਦ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਨਸ਼ੇ ਦੇ ਹਾਲਤ ਦੇ ਵਿੱਚ ਲੜਾਈ ਕਰਨੀ ਸ਼ੁਰੂ ਕਰ ਦਿੱਤੀ। ਮੌਕੇ ਤੇ ਪਹੁੰਚੇ ਵਿਜੇ ਨਗਰ ਚੌਂਕੀ ਦੇ ਪੁਲਿਸ ਮੁਲਾਜ਼ਮਾਂ ਨੇ ਕਿਹਾ ਹੈ ਕਿ ਉਹਨਾਂ ਦੇ ਕਰਮਚਾਰੀ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਨਸ਼ੇ ਦੀ ਹਾਲਤ 'ਚ ਗੱਡੀ ਕਈ ਮੋਟਰਸਾਈਕਲਾਂ ਨਾਲ ਟਕਰਾ ਗਈ ਤੇ ਜੋ ਬਣਦੀ ਕਾਰਵਾਈ ਹੋਵੇਗੀ ਕੀਤੀ ਜਾਵੇਗੀ।
यहाँ पे हम सब्जी लेने आए थे और एक पुलिस वाले दारू पी के गाड़ी चला रहे थे, उन्होंने डायरेक्ट ठोक दिया। हम सब्जी लेने जा रहे थे, यहाँ पे चक्का चढ़ते चढ़ते दूसरी गाड़ी हमें यहाँ पे डायरेक्ट ठक आके लगा हुआ।
किस रोड की बात है?
ये बटाला रोड की बात है।
तो दारू पी हुई है?
बहुत ज़्यादा पिया हुआ है, इतना पिया हुआ है उसको पूरा होश ही नहीं है।
वर्दी में?
वर्दी में है।
कितने लोगों को टक्कर मारी?
उन्होंने पाँच छः लोगों को टक्कर मारी, 5-6 गाड़ियाँ भी टूट गई।
आप किस पे थे?
मैं आप गाड़ी से आया हूँ, मैं सब्जी लेने जा रहा, गाड़ी खड़ी करके मैं सब्जी लेने जा रहा था, उन्होंने ठाक से मार दिया, तुरंत मेरे यहाँ पे लगा हुआ है।
पुलिस वाला किस गाड़ी में था?
पुलिस वाला गाड़ी मारुति में था।
अच्छा, अभी क्या?
मैं चाहता हूँ मेरा इलाज होना चाहिए, जो पुलिस वाले ने किया है उनको सजा मिलना चाहिए। इतना पिए हुए पूरा होश भी नहीं है, इस पी के गाड़ी चला रहे। अरे ये जो मतलब कि अब अभी जो ये इंटरनेट का आया हुआ है, इनका कोई कानून रहेगा?
बिहेव किया उन्होंने?
मैं कह रहा हूँ पुलिस वाले को लिए कौन सा कानून लगेगा ये बताइए ना।
ਮੇਰੇ ਨਾਲ ਇਹਨੇ ਮੁਲਾਜ਼ਮ ਨੇ ਹੱਥੋਂ ਪਾਈ ਕੀਤੀ।
ਕਿਹੜਾ ਮੁਲਾਜ਼ਮ?
ਆ ਜਿਸ ਕੀ ਨਾਂ ਦਾ।
ਅੱਛਾ, ਵਰਦੀ ਪਾਈ ਹੈ?
ਹਾਂ, ਵਰਦੀ ਪਾਈ ਹੋਈ ਹੈ ਇਹਨੇ ਗੱਡੀ ਦੇ ਵਿੱਚ। ਮਸਲਾ ਕੁਛ ਨਹੀਂ ਆਇਆ, ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਦਾਰੂ ਪੀਤੀ ਹੈ, ਤੇ ਫਿਰ ਉਹਨੇ ਫਿਰ ਵੀ ਮੇਰੇ ਨਾਲ ਤਾਂ ਹੱਥ ਪਾਈ ਕੀਤੀ ਹੈ।
ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਹੱਥ ਪਾਈ ਕੀਤੀ।
ਹੁਣ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਪ੍ਰਸ਼ਾਸਨ ਦੀ ਮਿਹਰਬਾਨੀ ਦੇ ਨਾਲ ਆਪਣਾ ਕਾਰਵਾਈ ਕੀਤੀ ਜਾਵੇ ਬਸ।
ਕਿੰਨਾ ਨੁਕਸਾਨ ਹੋਇਆ ਤੇ?
ਨੁਕਸਾਨ ਸਾਰਿਆਂ ਦਾ ਹੋਇਆ। ਹਾਂਜੀ, 5-6 ਮੋਟਰਸਾਈਕਲ ਸੁੱਟੇ ਨੇ ਗੱਡੀ ਆਪਣੀ।
ਹੱਥੋਂ ਪਾਈ ਕਿਉਂ ਹੋਈ ਤੁਹਾਡੇ ਨਾਲ?
ਹੱਥ ਪਾਈ ਇਸ ਕਰਕੇ ਹੋਈ ਕਿ ਤੂੰ ਮੈਨੂੰ ਕਿਉਂ ਕਿਹਾ ਵਾ,
ਮਤਲਬ ਕਿ ਉਹ ਵਰਦੀ ਦੇ ਵਿੱਚ ਹੈਗਾ।
ਬਸ ਬਸ, ਜਾਨੀ ਨੁਕਸਾਨ ਵੀ ਹੋ ਸਕਦਾ
ਸੀ ਤੇ ਮਤਲਬ ਬਚਾਅ ਹੋਇਆ ਜੀ।
ਬਚਾਅ ਹੋ ਗਿਆ ਆਪਣੇ ਪੱਤਰਕਾਰ ਭਰਾਵਾਂ ਦੇ ਨਾਲ ਕਰਕੇ, ਇਸ ਕਰਕੇ ਬਚਾਅ ਹੋਇਆ ਮੇਰਾ।
ਮਾਮਲਾ ਜੀ, ਸਾਡਾ ਮੁਲਾਜ਼ਮ ਆ ਰਿਹਾ ਸੀ ਕਾਰ ਤੇ ਤੇ ਉਹਨੇ ਹੋ ਸਕਦਾ ਡਰਿੰਕ ਕੀਤੀ ਹੋਵੇ ਜੀ।
ਜੀ,
ਡਰਿੰਕ ਕਰਕੇ ਤੇ ਉਹ ਗੱਡੀਆਂ, ਉਹਦੇ ਕੋਲ ਗੱਡੀ ਬੇਕਾਬੂ ਹੋ ਗਈ ਹੈ। ਉਹ ਉਹਨੇ ਤਿੰਨ ਚਾਰ ਮੋਟਰਸਾਈਕਲ ਭੰਨਤੇ ਆ ਤੇ ਸੱਟਾਂ ਲੱਗੀਆਂ ਤਿੰਨਾਂ ਚੌਂ ਜਣਿਆਂ।
ਵਰਦੀ ਪਾਈ ਹੋਈ ਹੈ?
ਵਰਦੀ ਪਾਈ ਹੈ।
ਦਾਰੂ ਵੀ ਪੀਤੀ ਹੋਈ ਹੈ?
ਹੋ ਸਕਦਾ ਪੀਤੀ ਹੋਈ ਜੀ, ਮੈਂ ਚੈੱਕ ਨਹੀਂ ਕੀਤਾ ਜੀ।
ਜੀ, ਪਰ ਆਮ ਜਨਤਾ ਦੇ ਇਲਜ਼ਾਮ ਹੈ ਜੀ ਪੁਲਿਸ ਵਾਲੇ ਪੁਲਿਸ ਦੀ ਸਾਈਡ ਲੈ ਰਹੇ ਆ ਜੀ।
ਇਹ ਤਾਂ ਤੁਹਾਨੂੰ ਲੱਗਦਾ, ਪਰ ਮੈਨੂੰ ਨਹੀਂ ਲੱਗਦਾ ਜੀ।
ਸਰ, ਕੀ ਨਾਮ ਹੈ?
ਇਹ ਤਾਂ ਮੈਂ ਤੁਸੀਂ ਸਾਹਮਣੇ ਹੀ ਆ, ਦਰਖਾਸਤ ਲੈ ਕੇ ਆਓਗੇ, ਮੈਂ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰਾਂਗਾ।
ਸਰ, ਕੀ ਨਾਮ ਹੈ, ਕੀ ਰੈਂਕ ਹੈ ਔਰ ਕਿਹੜੇ
ਕੀ ਨਾਮ ਹੈ ਮੁਲਾਜ਼ਮ ਦਾ?
ਉਹਦਾ ਨਾਂ ਹੈ ਜੀ ਕਾਂਸਟੇਬਲ ਪ੍ਰਨਾਮ ਸਿੰਘ ਹੈ ਜੀ।
ਥਾਣੇ ਲੱਗੇ ਹੋਏ?
ਕਿੱਥੇ ਡਿਊਟੀ ਹੈ ਇਹਨਾਂ ਦੀ?
ਉਹ ਸਦਰ ਡਿਊਟੀ ਕਰਦਾ, ਪ੍ਰਾਈਵੇਟ ਕਿਸੇ ਬੰਦੇ ਦੇ ਨਾਲ ਉਹ ਗਨਮੈਨ ਹੈ।
ਸਰ, ਸਵੇਰੇ ਵੀ ਕੁਝ ਐਕਟਿਵਾ ਨੂੰ ਜਿਹੜੀ ਟੱਕਰ ਮਾਰੀ ਗਈ ਸੀ?
ਹਾਂਜੀ।
ਉਦੋਂ ਸਰ ਡਰਿੰਕ ਹੋਈ ਸੀ ਇਹਦੇ ਵੱਲੋਂ?
ਕੀ ਜਾਪਦਾ ਜੀ?
ਉਹਨਾਂ ਦਾ ਸਵੇਰੇ ਰਾਜੀਨਾਮਾ ਹੋ ਗਿਆ ਸੀ।
ਕੀ ਜਾਪਦਾ ਜੀ ਵਰਦੀ ਪਾ ਕੇ ਇਸ ਤਰ੍ਹਾਂ ਦੇ ਹੋਣੀ ਚਾਹੀਦੀ ਇਹ ਗੱਲ?
ਇਹ ਵੇਖੋ, ਹੋਣੀ ਤੇ ਨਹੀਂ ਚਾਹੀਦੀ, ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ, ਭਾਵੇਂ ਵਰਦੀ ਪਾਈ ਆ ਭਾਵੇਂ ਨਹੀਂ ਪਾਈ। ਇਹ ਇੱਦਾਂ ਕਿਤੇ ਵੀ ਨਹੀਂ, ਕਿਸੇ ਬੰਦੇ ਨੂੰ ਵੀ ਨਹੀਂ ਹੋਣੀ ਚਾਹੀਦੀ।
ਫਿਲਹਾਲ ਲੋਕਾਂ ਵੱਲੋਂ ਜਿਹੜਾ ਹੈ ਉਹ ਜਾਣ ਨਹੀਂ ਦਿੱਤਾ ਜਾ ਰਿਹਾ, ਜਿਹੜੀ ਗੱਡੀ ਉਹਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਕੀ ਕਾਰਵਾਈ ਹੋਏਗੀ ਹੁਣ?
ਉਹ ਕਾਰਵਾਈ ਵੇਖੋ, ਇਹ ਜਾਣ ਦੇਣਗੇ ਤੇ ਫਿਰ ਆਪਾਂ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰ।
ਜਨਾਬ, ਆਮ ਜਨਤਾ ਨੇ ਮਿਸਬਿਹੇਵ ਕੀਤਾ, ਸਾਡੇ ਜੋ ਵੀਡੀਓ ਪਈ ਹੋਈ ਹੈ।
ਚਲੋ, ਉਹ ਤਾਂ ਆਪਾਂ ਜਾ ਕੇ ਜਦੋਂ ਜਿਹੜੀ ਆਓਗੇ ਤੁਸੀਂ ਸਾਡੇ ਕੋਲ ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਆ ਉਹ ਕਰਦੇ ਹਾਂ।
Dainik Savera ਲਈ ਮਨਜੋਤ ਦੀ ਰਿਪੋਰਟ।